ਅੱਜ Ludhiana ਪੁਲਿਸ ਕਮਿਸ਼ਨਰ Swapan Sharma ਦੀ ਅਗਵਾਈ ਦੇ ਵਿੱਚ ludhiana ਦੇ 8 ਪੁਆਇੰਟਾਂ ਤੇ ਪਾਰਕਿੰਗ ਜਿਹੜੇ ਸਥਾਨ ਨੇ, ਉੱਥੇ ਚੈਕਿੰਗ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ludhiana ਦੇ ਬੱਸ ਸਟੈਂਡ ਤੋਂ ਦਿਖਾ ਰਹੇ ਨੇ, ਜਿੱਥੇ ਪੁਲਿਸ ਵੱਡੀ ਤਾਦਾਦ ਦੇ ਵਿੱਚ ਪਹੁੰਚੀ ਆ। ਜਿਹੜੇ ਵਾਹਨ ਖੜੇ ਨੇ, ਜਿਹੜੇ ਪੁਰਾਣੇ ਵਾਹਨ ਨੇ ਜਾਂ ਜਿਨ੍ਹਾਂ ਦੇ ਉੱਤੇ ਧੂਲ ਮਿੱਟੀ ਜੰਮੀ ਆ, ਉਹਨਾਂ ਦੇ ਨੰਬਰ ਪਲੇਟਾਂ ਨੂੰ ਸਕੈਨ ਕਰਕੇ ਚੈਕਿੰਗ ਕੀਤੀ ਜਾ ਰਹੀ ਹੈ ਕਿ ਕਿਹਦੀ ਗੱਡੀ ਹੈਗੀ ਆ, ਇਹ ਕਿੰਨੀ ਦੇਰ ਤੋਂ ਇੱਥੇ ਖੜੀ ਹੈ, ਸਾਰੇ ਜਿਹੜੀ ਆ ਪੁੱਛ ਪੜਤਾਲ ਵੀ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਤਾਂ ਇਹ ਬੱਸ ਸਟੈਂਡ ਦੀਆਂ ਤਸਵੀਰਾਂ ਨੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਪਹੁੰਚੀ ਆ, ਤਾਂ ਖਾਸ ਕਰ ਇਹ ਚੈਕਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ। ਤੇ ਤਸਵੀਰਾਂ ਦੇਖ ਸਕਦੇ ਹੋ, ਇਹ ਵਾਹਨ ਜਿਹੜੇ ਨੇ ਚੈੱਕ ਕੀਤੇ ਜਾ ਰਹੇ ਨੇ, ਉਹਨਾਂ ਦਾ ਨੰਬਰ, ਇੱਕ ਇੱਕ ਗੱਡੀ ਦਾ ਨੰਬਰ ਜਿਹੜਾ ਵਾ, ਜੋ ਟੂ ਵੀਲਰ ਵਾਹੀਕਲ ਆ, ਉਹਨਾਂ ਦੇ ਨੰਬਰ ਨੋਟ ਕੀਤੇ ਜਾ ਰਹੇ ਨੇ। ਤਾਂ ਉਹ ਚੈਕਿੰਗ ਜਿਹੜੀ ਹੈ ਇਸ ਵਕਤ ਚੱਲ ਰਹੀ ਹੈਗੀ ਆ। ਤਾਂ ਇਹ ਤਸਵੀਰਾਂ ਜੋ ਦਿਖਾ ਰਹੇ ਤੁਹਾਨੂੰ ludhiana ਬੱਸ ਸਟੈਂਡ ਤੋਂ ਦਿਖਾ ਰਹੇ ਹਾਂ। ludhiana ਦੇ 8 ਪੁਆਇੰਟ ਚੁਣੇ ਗਏ ਨੇ, ਜਿਹੜੇ ਪਾਰਕਿੰਗ ਸਥਾਨ ਨੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਵਾਹਨ ਖੜੇ ਹੁੰਦੇ ਨੇ, ਜਿਵੇਂ ਕਿ ਬੱਸ ਸਟੈਂਡ ਹੋ ਗਿਆ ਜਾਂ ਹੋਟਲਾਂ ਦੇ ਬਾਹਰ ਪਾਰਕਿੰਗ ਸਥਾਨ ਬਣੇ ਨੇ, ਕਾਰਪੋਰੇਸ਼ਨ ਦੇ ਜਿਹੜੇ ਪਾਰਕਿੰਗ ਸਥਾਨ ਨੇ, ਉੱਥੇ ਇਹ ਚੈਕਿੰਗ ਜਿਹੜੀ ਆ ਚੱਲ ਰਹੀ ਹੈਗੀ ਆ। ਤਾਂ ਪੁਲਿਸ ਆਪਣੇ ਮੋਬਾਈਲਾਂ ਦੇ ਵਿੱਚ ਜਿਹੜੀ ਇੱਕ ਐਪ ਹੈਗੀ ਆ, ਵਾਹਨ ਐਪ, ਉਸ ਦੇ ਵਿੱਚ ਇਹ ਨੰਬਰ ਪਾ ਕੇ ਉਹਨਾਂ ਦੇ ਵਾਹਨ ਜਿਹੜੇ ਨੇ ਚੈੱਕ ਕਰ ਰਹੀ ਹੈਗੀ ਆ। ਤਾਂ ਇਹ ਪੂਰਾ ਪਾਰਕਿੰਗ ਸਥਾਨ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਪੁਲਿਸ ਜਿਹੜੀ ਇੱਥੇ ਪਹੁੰਚੀ ਆ। ਤਾਂ ਹੱਥਾਂ ਦੇ ਵਿੱਚ ਇਹਨਾਂ ਦੇ ਖਾਸ ਇੱਕ ਮਸ਼ੀਨਰੀ ਹੈਗੀ ਹੈ, ਜਿਸ ਦੇ ਥਰੂ ਇਹ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਪੁਲਿਸ ਆਪਣੇ ਮੋਬਾਈਲਾਂ ਦੇ ਵਿੱਚ ਇਹ ਫੋਟੋਆਂ ਵੀ ਖਿੱਚ ਰਹੀ ਹੈ, ਜਿਨ੍ਹਾਂ ਵਾਹਨਾਂ ਦੇ ਉੱਤੇ ਮਿੱਟੀ ਜੰਮੀ ਹੋਈ ਆ ਜਾਂ ਇਹ ਨੰਬਰ ਪਲੇਟ ਦੇ ਵਿੱਚ ਕੋਈ ਗੜਬੜੀ ਲੱਗਦੀ ਆ, ਤਾਂ ਉਹਨਾਂ ਦੀ ਖਾਸ ਕਰ ਇਹ ਫੋਟੋਆਂ ਖਿੱਚੀਆਂ ਜਾ ਰਹੀਆਂ ਨੇ। ਤਾਂ ਪੁਲਿਸ ਆਦੇਸ਼ ਵੀ ਦੇ ਰਹੀ ਆ। ਤਾਂ ਇੱਧਰ ਤਸਵੀਰਾਂ ਦੇਖ ਸਕਦੇ ਹੋ, ਤਾਂ ਵਾਹਨਾਂ ਦੀਆਂ ਜਿਹੜੀਆਂ ਵਾ, ਜਿਹੜੇ ਟੂ ਵੀਲਰ ਵਾਹਨ ਖੜੇ ਨੇ, ਉਹਨਾਂ ਦੀਆਂ ਫੋਟੋਆਂ ਖੜੀਆਂ ਹੋਈਆਂ ਤੇ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਵਾ। ਤਾਂ ਅਸੀਂ ਸੀਨੀਅਰ ਜੋ ਅਧਿਕਾਰੀ ਨੇ ਪੁਲਿਸ ਦੇ, ਉਹ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰ ਲੈਂਦੇ ਹਾਂ। ਸਰ, ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਕੀ ਖਾਸ ਹਦਾਇਤਾਂ ਹੈਗੀਆਂ ਵਾ, ਕਿਸ ਤਰ੍ਹਾਂ ਇਹ ਚੈੱਕ ਕੀਤੇ ਜਾ ਰਹੇ ਨੇ?
ਜੀ ਸਾਹਿਬ, ਜਿਹੜੀ ਅੱਜ ਚੈਕਿੰਗ ਕੀਤੀ ਜਾ ਰਹੀ ਹੈ, ਮਾਨਯੋਗ ਕਮਿਸ਼ਨਰ ਪੁਲਿਸ ludhiana ਸ੍ਰੀ Swapan Sharma ਜੀ IPS ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਚੈਕਿੰਗ ਕੀਤੀ ਜਾ ਰਹੀ ਹੈ ਵੱਖ-ਵੱਖ ਪਾਰਕਿੰਗਾਂ ਦੀ, ਜਿਵੇਂ bus stand, Kips market, DMC hospital, DC complex, railway station ਤੇ ਹੋਰ ਵੀ ਕਈ ਥਾਵਾਂ ਤੇ ਪਾਰਕਿੰਗ ਜਿੱਥੇ ਕੋਈ ਵਹੀਕਲ ਖੜੇ ਕਰਦੇ ਨੇ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਹ ਚੈਕਿੰਗ ਜਿਹੜੀ ਸਾਡੀ ਕੀਤੀ ਜਾ ਰਹੀ ਹੈ ਵਾਹਨ ਐਪ ਦੀ ਟੈਕਨੀਕਲ ਤੌਰ ਤੇ ਚੈਕਿੰਗ ਕੀਤੀ ਜਾ ਰਹੀ ਹੈ। ਜੇ ਕੋਈ ਸਾਨੂੰ ਵਹੀਕਲ ਇੱਦਾਂ ਦਾ ਸਸਪੀਸ਼ੀਅਸ ਵਹੀਕਲ ਮਿਲੂਗਾ ਜਾਂ ਚੈਕਿੰਗ ਚੱਲ ਰਹੀ ਹੈ ਜਾਂ ਕੋਈ ਮਿਲਦਾ ਆ, ਉਹ 'ਤੇ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਏਗੀ ਤੇ ਜਿਹੜੀ ਉਹਦੀ ਸਪੁਰਦਾਰੀ ਆ, ਉਹਦੇ ਮਾਲਕ ਨੂੰ ਸੌਂਪੀ ਜਾਏਗੀ।
ਸਰ, ਕੀ ਇਹਦੇ 'ਚ ਖਾਸ ਹੋਵੇਗਾ? ਜਿਵੇਂ ਵਾਹੀਕਲ ਦੇ ਨੰਬਰ ਪਲੇਟ ਟੁੱਟੀ ਹੋਈ ਹੈ, ਕੁਝ ਪੁਰਾਣੇ ਵਾਹਨ ਖੜੇ ਨੇ ਜਿਨ੍ਹਾਂ ਤੇ ਧੂਲ ਮਿੱਟੀ ਜੰਮੀ ਆ, ਉਹਨਾਂ ਨੂੰ ਕਿਸ ਤਰ੍ਹਾਂ ਇਹ ਸਕੈਨ ਕੀਤਾ ਜਾਂਦਾ, ਕਿਸ ਤਰ੍ਹਾਂ ਚੈੱਕ ਕੀਤਾ ਜਾਂਦਾ ਤੁਹਾਡੇ?
ਦੇਖੋ, ਸਾਡੇ ਕੋਲ ਵਾਹਨ ਐਪ ਹੈਗੀ ਆ, ਟੈਕਨੀਕਲ ਟੀਮਾਂ ਸਾਡੇ ਨਾਲ ਹੈਗੀਆਂ ਨੇ, ਉਹਨਾਂ ਦੇ ਨੰਬਰ ਚੈੱਕ ਕੀਤੇ ਜਾ ਰਹੇ ਨੇ, ਉਹਨਾਂ ਦਾ ਚੈਸੀ ਨੰਬਰ ਵਗੈਰਾ ਜਾਂ ਹੋਰ ਕਈ ਵਾਰੀ ਕਿਸੇ ਨੇ ਸਪੋਜ਼ ਮੋਟਰਸਾਈਕਲ ਦੇ ਉੱਤੇ ਕਈ ਵਾਰੀ ਆਪਾਂ ਨੂੰ ਲੱਗਦਾ ਹੁੰਦਾ ਵੀ ਗਲਤ ਨੰਬਰ ਲਾਈ ਆ, ਉਹ ਚੈਕਿੰਗ ਕੀਤੀ ਜਾ ਰਹੀ ਹੈ। ਜੇ ਕੋਈ ਆਪਾਂ ਨੂੰ ਸਸਪੀਸ਼ੀਅਸ ਵਹੀਕਲ ਕਿਤੇ ਮਿਲਦਾ ਆ ਤੇ ਉੱਤੇ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ, ਜਿਹੜੇ ਪਾਰਕਿੰਗ ਠੇਕੇਦਾਰ ਹੁੰਦੇ ਨੇ, ਉਹਨਾਂ ਨੂੰ ਕੋਈ ਆਦੇਸ਼ ਦਿੱਤੇ ਜਾਂਦੇ ਨੇ ਕਿ ਜਿਹੜੇ ਪੁਰਾਣਾ ਵਹੀਕਲ ਖੜਾ ਜਾਂ ਇੰਨੀ ਦੇਰ ਤੋਂ ਖੜਾ, ਉਹਦੀ ਸ਼ਿਕਾਇਤ ਕੀਤੀ ਜਾਵੇ ਜਾਂ ਕੋਈ ਦੱਸਿਆ ਜਾਵੇ ਕਿ ਇੰਨੀ ਦੇਰ ਤੋਂ ਵਹੀਕਲ ਖੜਾ ਵਾ?
ਬਿਲਕੁਲ, ਇਹਨਾਂ ਨੇ ਵੀ ਮੀਟਿੰਗ ਕੀਤੀ ਗਈ ਆ, ਹੁਣ ਵੀ ਕੀਤੀ ਜਾ ਰਹੀ ਹੈ। ਉਹਨੂੰ ਇਹੋ ਹਦਾਇਤਾਂ ਨੇ, ਕਈ ਵਾਰੀ ਕੋਈ ਪੁਰਾਣਾ ਵਹੀਕਲ ਖੜਾ ਕੀਤਾ ਬੰਦੇ ਨੇ, ਕੋਈ ਮਿੱਟੀ ਧੂਲ ਮਿੱਟੀ ਪਈ ਆ ਉੱਤੇ ਵਹੀਕਲ ਦੇ ਉੱਤੇ, ਸਸਪੀਸ਼ੀਅਸ ਬੰਦਾ ਲੱਗਦਾ ਤੁਹਾਡੇ ਕੋਲ ਰਾਤ ਹਨੇਰੇ ਬਰਾਤੇ ਰਾਤ ਚੈੱਕ ਕਰਾਉਣ ਇੱਥੇ ਆ ਗਿਆ, ਵਹੀਕਲ ਖੜਾ ਕਰਦਾ, ਉਹਦੀ ਜਿਹੜੀ ਇਨਫੋਰਮੇਸ਼ਨ ਪੁਲਿਸ ਨਾਲ ਜ਼ਰੂਰ ਸ਼ੇਅਰ ਕੀਤੀ ਜਾਵੇ। ਜੋ ਕੋਈ ਪੁਰਾਣਾ ਵਹੀਕਲ ਇੱਥੇ ਖੜਾ, ਸਪੋਜ਼ 10 ਦਿਨ ਦਾ, 5 15 ਦਿਨ ਦਾ ਕੋਈ ਖੜਾ, ਕੋਈ ਲੈਣ ਨਹੀਂ ਆ ਰਿਹਾ ਉਹਦੀ, ਤਾਂ ਜ਼ਰੂਰ ਉਹਨਾਂ ਇਨਫੋਰਮੇਸ਼ਨ ਸ਼ੇਅਰ ਕੀਤੀ ਜਾਵੇ।
ਸਰ, ludhiana ਵਾਸੀਆਂ ਨੂੰ ਕੋਈ ਮੈਸੇਜ ਜਾਂ ਇਹਦੇ ਵਾਸਤੇ ਕੋਈ ਹੈਲਪਲਾਈਨ ਨੰਬਰ ਜਾਰੀ ਕੀਤਾ ਹੈ ਕਿ ਤੁਹਾਨੂੰ ਇਲੀਗਲ ਕੋਈ ਵਾਹਨ ਦਿਖਦਾ ਜਾਂ ਕਿਤੇ ਖੜਾ ਦਿਖਦਾ, ਉਹਦੀ ਤੁਸੀਂ ਸ਼ਿਕਾਇਤ ਕਰ ਸਕਦੇ ਹੋ?
ਨਹੀਂ, ਦੇਖੋ, ਸਾਡਾ ਕੰਟਰੋਲ ਰੂਮ ਦਾ ਨੰਬਰ ਜਿਹੜਾ ਚੱਲ ਰਿਹਾ ਆ, ਉਹ ਸਾਰਿਆਂ ਨੂੰ ਹੈਗਾ ਹੀ ਆ। ਉਸ ਦੇ ਉੱਤੇ ਤੁਸੀਂ ਸਾਨੂੰ ਕੋਈ ਵੀ ਸਸਪੀਸ਼ੀਅਸ ਕੋਈ ਤੁਹਾਨੂੰ ਲੱਗਦਾ ਕੋਈ ਵਹੀਕਲ ਸਸਪੀਸ਼ੀਅਸ ਕੋਈ ਐਕਟੀਵਿਟੀ ਕਿਤੇ ਹੁੰਦੀ ਹੈ ਤਾਂ ਸਾਡੇ ਨਾਲ ਸ਼ੇਅਰ ਕੀਤੀ ਜਾਵੇ। ਕੋਈ ਕ੍ਰਾਈਮ ਪੇਸ਼ਾ ਲੋਕ ਕੋਈ ਤੁਹਾਨੂੰ ਲੱਗਦਾ ਕ੍ਰਾਈਮ ਕਰ ਰਹੇ ਨੇ ਜਾਂ ਕਿਤੇ ਵੀ ਕੋਈ ਸਪੋਜ਼ ਕ੍ਰਿਮੀਨਲ ਬੰਦਾ ਤੁਹਾਨੂੰ ਲੱਗਦਾ ਹੈ ਕਿਤੇ ਦਿਖਦਾ, ਕੋਈ ਡਰੱਗ ਪੈਡਲਰ ਜਾਂ ਕਿਸੇ ਵੀ ਤਰ੍ਹਾਂ ਦਾ ਕ੍ਰਾਈਮ ਪੇਸ਼ਾ ਲੋਕ ਆ ਤੁਹਾਨੂੰ ਦਿਖਦੇ, ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕੀਤੀ, ਤੁਹਾਡਾ ਨਾਮ ਬਿਲਕੁਲ ਗੁਪਤ ਰੱਖਿਆ ਜਾਏਗਾ। ਤੇ ludhiana ਪੁਲਿਸ ਜਿਹੜੀ ਕਮਿਸ਼ਨਰ ਪੁਲਿਸ ਹੈ, ਤੁਹਾਨੂੰ ਆਸ਼ਵਾਸਨ ਦਿੰਦੀ ਹੈ ਵੀ ਜਿਹੜਾ ਤੁਹਾਡਾ ਇੱਥੇ ਬਿਲਕੁਲ ਲਾਅ ਐਂਡ ਆਰਡਰ ਨੂੰ ਪ੍ਰੋਪਰ ਮੇਨਟੇਨ ਕੀਤਾ ਜਾ ਰਿਹਾ ਤੇ ਪੁਲਿਸ ਜਿਹੜੀ ਬਿਲਕੁਲ ਤਨਦੇਹੀ ਨਾਲ ਕੰਮ ਕਰ ਰਹੀ ਹੈ।
ਤਾਂ ਬਿਲਕੁਲ ਪੁਲਿਸ ਦੇ ਸੀਨੀਅਰ ਅਧਿਕਾਰੀ ਨੇ ਜਿਹੜੇ ਜਾਣਕਾਰੀ ਦੇ ਰਹੇ ਨੇ, ਤਾਂ 8 ਪੁਆਇੰਟ ਚੁਣੇ ਗਏ ਨੇ, ਤਾਂ ਟੈਕਨੀਕਲ ਟੀਮਾਂ ਜਿਹੜੀਆਂ ਨੇ ਉਹ ਨਾਲ ਰੱਖੀਆਂ ਗਈਆਂ ਨੇ। ਇਸ ਤੋਂ ਇਲਾਵਾ ਇੱਕ ਵਾਹਨ ਐਪ ਹੈਗੀ ਆ, ਉਸ ਦੇ ਜ਼ਰੀਏ ਇਹ ਸਾਰੇ ਵਾਹਨ ਜਿਹੜੇ ਨੇ ਚੈੱਕ ਕੀਤੇ ਜਾ ਰਹੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਪਾਰਕਿੰਗ ਸਥਾਨ ਦੇ ਵਿੱਚ ਟੂ ਵੀਲਰ ਖੜੇ ਹੁੰਦੇ ਨੇ, ਫੋਰ ਵੀਲਰ ਖੜੇ ਹੁੰਦੇ ਨੇ, ਕਈ ਪੁਰਾਣੇ ਬਹੁਤ ਦੇਰ ਤੋਂ ਜਿਹੜੇ ਟੂ ਵੀਲਰ ਖੜੇ ਹੁੰਦੇ ਨੇ, ਤਾਂ ਉਹਨਾਂ ਸਾਰਿਆਂ ਦੀ ਇਹ ਚੈਕਿੰਗ ਜਿਹੜੀ ਹੈ ਇਸ ਵਕਤ ਕੀਤੀ ਜਾ ਰਹੀ ਆ। ਪੁਲਿਸ ਨੇ ਸਿੱਧੇ ਤੌਰ ਤੇ ਕਿਹਾ ਕਿ ਸਾਡੇ ਕੰਟਰੋਲ ਰੂਮ ਤੇ ਤੁਸੀਂ ਸ਼ਿਕਾਇਤ ਕਰ ਸਕਦੇ ਹੋ, ਤੁਹਾਨੂੰ ਲੱਗਦਾ ਕਿ ਇਹ ਵਾਹਨ ਜਿਹੜਾ ਵਾ ਬਹੁਤ ਪੁਰਾਣਾ ਖੜਿਆ ਹੋਇਆ ਵਾ, ਤੁਹਾਡੀ ਜਾਣਕਾਰੀ ਜਿਹੜੀ ਆ ਉਹ ਗੁਪਤ ਰੱਖੀ ਜਾਵੇਗੀ। ਤੁਹਾਨੂੰ ਲੱਗਦਾ ਕਿ ਇਹ ਸ਼ੱਕੀ ਨੰਬਰ ਦੀ ਗੱਡੀ ਹੈਗੀ ਆ, ਤਾਂ ਤੁਸੀਂ ਤੁਰੰਤ ਜਿਹੜੀ ਆ ਪੁਲਿਸ ਨੂੰ ਕਾਲ ਕਰੋ, ਤੁਹਾਡੀ ਜਾਣਕਾਰੀ ਜਿਹੜੀ ਆ ਉਹ ਗੁਪਤ ਰੱਖੀ ਜਾਏਗੀ। ਤਾਂ ਇਹ ਅੱਜ 8 ਪੁਆਇੰਟਾਂ ਦੇ ਉੱਤੇ ਚੈਕਿੰਗ ਕੀਤੀ ਜਾ ਰਹੀ ਹੈ। ludhiana ਦੇ ਹਸਪਤਾਲ ਹੋ ਜਾਣ, ludhiana ਦੇ ਬੱਸ ਸਟੈਂਡ ਆ, ਰੇਲਵੇ ਸਟੇਸ਼ਨ ਆ, ਜਿੱਥੇ ਪਾਰਕਿੰਗ ਸਥਾਨ ਨੇ ਜਿਹੜੇ ਕਾਰਪੋਰੇਸ਼ਨ ਦੇ ਨੇ, ਉਹ ਤੇ ਉਹਨਾਂ ਜਗ੍ਹਾ ਤੇ ਇਹ ਚੈਕਿੰਗ ਜਿਹੜੀ ਅੱਜ ਕੀਤੀ ਜਾ ਰਹੀ ਹੈ। ਤਾਂ ਪੁਲਿਸ ਵੱਲੋਂ ਸਿੱਧੇ ਜਿਹੜਾ ਵਾ ਆਦੇਸ਼ ਦਿੱਤਾ ਗਿਆ ਕਿ ਜੇ ਤੁਸੀਂ ਕਾਨੂੰਨ ਨੂੰ ਭੰਗ ਕਰੋਗੇ ਜਾਂ ਕਾਨੂੰਨ ਤੋੜੋਗੇ ਤਾਂ ਤੁਹਾਡੇ ਉੱਤੇ ਵੱਡੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ। ਤਾਂ ਅੱਜ ludhiana ਦੇ 8 ਪੁਆਇੰਟਾਂ ਤੇ ਜਿਹੜੀ ਆ ਇਸ ਵਕਤ ਚੈਕਿੰਗ ਜਿਹੜੀ ਹੈ ਚੱਲ ਰਹੀ ਹੈ।